ਗੱਲ ਸੁਣ ਲੈ, ਜੇ ਤੂੰ 2 ਦਿਨਾਂ ਦੇ ਵਿੱਚ ਆਪਣੇ ਗ੍ਰੰਥ ਦਾ ਨਾਂ ਨਾ ਬਦਲਿਆ, ਮਜਬੂਰਨ ਸਤਿਕਾਰ ਕਮੇਟੀ ਪੰਜਾਬ, ਹੋਰ ਸਾਰੀਆਂ ਸਿੱਖ ਜਥੇਬੰਦੀਆਂ ਤੇਰੇ ਡੇਰੇ ਵਿੱਚ ਆਣ ਕੇ ਔਰ ਤੇਰੇ ਡਾਂਗ ਫੇਰਨਗੀਆਂ। ਸੋ ਸੰਗਤ ਜੀ, ਇੱਕ ਅਖੌਤੀ ਸਾਧ ਕੁਮਾਰ ਸੁਆਮੀ ਵੱਲੋਂ ਇੱਕ ਦਿੱਲੀ ਵਿੱਚ ਆਪਣਾ ਇੱਕ ਡੇਰਾ, ਜਿਸ ਬੰਦੇ ਨੇ ਆਪਣਾ ਇੱਕ ਡੇਰਾ ਬਣਾਇਆ ਗਿਆ, ਡੇਰੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮੈਖਾਨਾ ਆਪਣਾ ਜਿਹੜਾ ਉਹਨੇ ਗ੍ਰੰਥ ਤਿਆਰ ਕੀਤਾ, ਉਸ ਗ੍ਰੰਥ ਦਾ ਨਾਂ ਰੱਖਿਆ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮੈਖਾਨਾ। ਮੈਖਾਨੇ ਦਾ ਮਤਲਬ ਸ਼ਰਾਬਖਾਨਾ। ਇਦਾਂ ਦੇ ਜਿਹੜੇ ਅਖੌਤੀ ਸਾਧ ਆ, ਉਹ ਸਿੱਖਾਂ ਦੀਆਂ ਭਾਵਨਾ ਨਾਲ ਹਰ ਰੋਜ਼ ਖੇਲ ਰਹੇ ਆ। ਮੈਂ ਇਹ ਵੀਡੀਓ ਰਾਹੀਂ ਆਪਾਂ ਨੂੰ ਕਹਿਣਾ ਚਾਹੁੰਦਾ ਇਹ ਸਾਧ ਕੁਮਾਰ ਨੂੰ ਵੀ ਓ ਸਾਧਾ, ਗੱਲ ਸੁਣ ਲੈ, ਜੇ ਤੂੰ 2 ਦਿਨਾਂ ਦੇ ਵਿੱਚ ਆਪਣੇ ਗ੍ਰੰਥ ਦਾ ਨਾਂ ਨਾ ਬਦਲਿਆ, ਮਜਬੂਰਨ ਸਤਿਕਾਰ ਕਮੇਟੀ ਪੰਜਾਬ, ਹੋਰ ਸਾਰੀਆਂ ਸਿੱਖ ਜਥੇਬੰਦੀਆਂ ਤੇਰੇ ਡੇਰੇ ਵਿੱਚ ਆਣ ਕੇ ਔਰ ਤੇਰੇ ਡਾਂਗ ਫੇਰਨਗੀਆਂ। ਤੂੰ 2 ਦਿਨ ਦਾ ਤੈਨੂੰ ਟਾਈਮ ਆ, ਤੈਨੂੰ 2 ਦਿਨ ਦੇ ਟਾਈਮ ਦੇ ਵਿੱਚ ਵਿੱਚ ਤੂੰ ਆਪਣਾ ਜਿਹੜਾ ਗ੍ਰੰਥ ਆ, ਕੋਈ ਵੀ ਆਪਣਾ ਨਾਂ ਤੂੰ ਰੱਖ ਸਕਦਾ, ਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮੈਖਾਨਾ ਜਿਹੜਾ ਤੂੰ ਰੱਖਿਆ ਆ, ਇਹ ਸਾਰੇ ਸਿੱਖਾਂ ਦੀਆਂ ਭਾਵਨਾ ਨੂੰ ਬਹੁਤ ਠੇਸ ਪਹੁੰਚੀ ਆ। ਇਹ ਸਰਕਾਰਾਂ ਵੱਲੋਂ ਐਦਾਂ ਦੇ ਸਾਧ ਜਿਹੜੇ ਆ ਬੂਬਣੇ ਸਿੱਖਾਂ ਦੇ ਉੱਤੇ ਸਿਰਾਂ ਤੇ ਬਿਠਾਏ ਜਾਂਦੇ ਆ। ਫਿਰ ਆਉਂਦੇ ਸਮਾਂ 'ਚ ਸਿੱਖਾਂ ਦੇ ਇਹਨਾਂ ਵੱਲੋਂ ਜਿਹੜਾ ਦਿੱਲੀ ਵਿੱਚ ਕਤਲੇਆਮ ਕੀਤੇ ਜਾਂਦੇ ਆ। ਇਹ ਦਿੱਲੀ ਵਿੱਚ ਇੱਕ ਹੋਰ ਜਿਹੜਾ ਸੁਆਮੀ ਆ, ਆਪਣੇ ਆਪ ਨੂੰ ਕੁਮਾਰ ਸੁਆਮੀ, ਜਿਹਨੇ ਆਪਣਾ ਨਾਂ ਕੁਮਾਰ ਸੁਆਮੀ ਰੱਖਿਆ ਏ ਤੇ ਸਾਡੇ ਗੁਰੂ ਗ੍ਰੰਥ ਸਾਹਿਬ ਜੀ ਦਾ ਆਪਣਾ ਲਿਖਤੀ ਜਿਹੜਾ ਕੋਈ ਗ੍ਰੰਥ ਬਣਾਇਆ, ਉਹਦਾ ਨਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮੈਖਾਨਾ ਲਾ ਕੇ ਸਾਰੇ ਸਿੱਖਾਂ ਦੇ ਮਤਲਬ ਦਿਲਾਂ ਦੇ ਬਹੁਤ ਡੂੰਘੀ ਸੱਟ ਮਾਰੀ ਆ। ਸਰਕਾਰ ਨੂੰ ਵੀ ਇਹ ਬੇਨਤੀ ਸਾਡੀ, ਸਰਕਾਰ ਨੂੰ ਵੀ ਇਹ ਕਹਿਣਾ ਆ ਵੀ ਸਰਕਾਰ ਇਸ ਜਿਹੜੇ ਹੈਗੇ ਸਾਧ ਨੂੰ, ਇਹਨੂੰ ਜਿਹੜੀ ਨੱਥ ਪਾਈ ਜਾਵੇ, ਇੱਥੇ ਜਿਹੜਾ ਬੇਅਦਬੀ ਦਾ ਜਿਹੜਾ ਪਰਚਾ ਕੀਤਾ ਜਾਵੇ। ਤੇ ਆਪਾਂ ਇਸ ਵੀਡੀਓ ਨੂੰ ਫੇਰ ਇੱਕ ਵਾਰੀ ਕਹਿੰਦੇ ਆ ਵੀ ਓ ਸਾਧਾ, ਤੇਰੇ ਡਾਂਗ ਬਹੁਤ ਫਿਰਨੀ ਆ। ਤਾਂ ਜਿਹੜਾ ਤੂੰ ਗੁਰੂ ਗ੍ਰੰਥ ਸਾਹਿਬ ਦੇ ਨਾਂ, ਸਾਡੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਂ ਵਰਤ ਕੇ ਤੂੰ ਲੋਕਾਂ ਨੂੰ ਠੱਗਣ ਨਹੀਂ ਆਇਆ। ਤੈਨੂੰ 2 ਦਿਨ ਦਾ ਟਾਈਮ ਦਿੰਨੇ ਆ, 2 ਦਿਨਾਂ ਵਿੱਚ ਜੇ ਨਾ ਆਪਣੇ ਗ੍ਰੰਥ ਦਾ ਨਾਂ ਚੇਂਜ ਕੀਤਾ, ਕੋਈ ਹੋਰ ਗ੍ਰੰਥ ਨਾ ਰੱਖਿਆ, ਮਜਬੂਰਨ ਸਾਨੂੰ ਦਿੱਲੀ ਆ ਕੇ ਤੇਰੇ ਡੇਰੇ ਦੀ ਭੰਨ ਤੋੜ। ਆਪਾਂ ਬਦਮਾਸ਼ ਨਹੀਂ ਕੋਈ ਵੀ ਜੇ ਗੱਲ ਕਰ ਰਹੇ ਆ, ਕਿਉਂਕਿ ਇਹ ਸਾਡੀਆਂ ਭਾਵਨਾ ਨੂੰ ਹਰ ਰੋਜ਼ ਮਤਲਬ ਕਰ ਰਹੇ ਆ ਤੇ ਸਾਨੂੰ ਫਿਰ ਗੁੱਸਾ ਤਾਂ ਆਉਂਦਾ ਹੀ ਆ। ਫਿਰ ਹੁਣ ਗੱਲ ਇਹ ਆ ਕਿ ਆਪਾਂ ਜਿਹੜੀ ਗੱਲ ਕਰਦੇ ਆ, ਜੇ 2-3 ਦਿਨਾਂ ਵਿੱਚ ਨਾ ਇਸ ਬੰਦੇ ਨੇ ਆਪਣੇ ਜਿਹੜਾ ਨਾਂ ਗ੍ਰੰਥ ਦਾ ਚੇਂਜ ਕੀਤਾ, ਮਜਬੂਰਨ ਸਾਨੂੰ ਇਹਦੇ ਡੇਰੇ ਵਿੱਚ ਆ ਕੇ ਭੰਨ ਤੋੜ ਕਰਕੇ ਜੇ ਹੱਥ ਆਇਆ ਸਾਡੇ, ਇਹਦੀਆਂ ਵੀ ਬੱਖੀਆਂ ਭੰਨਾਂਗੇ ਆਪਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਸੇਜ ਦੇਣਾ ਚਾਹੁੰਦਾ ਵਾਂ ਕਿ ਐਦਾਂ ਦੇ ਅਖੌਤੀ ਸਾਧਾਂ ਨੂੰ ਨਾ ਉਤਸ਼ਾਹ ਦਿਓ, ਨਾ ਸਾਡੇ ਸਿਰ ਤੇ ਬਿਠਾਓ।
ਤੁਹਾਨੂੰ ਪਤਾ ਹੈ, ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਆ, ਸਰਬ ਸੁੱਚ ਮਾਲਕ ਆ, ਸਾਰੀ ਸ੍ਰਿਸ਼ਟੀ ਦਾ ਮਾਲਕ ਆ। ਤੁਸੀਂ ਉਹਦੇ ਨਾਮ ਦੇ ਨਾਲ ਜਿਹੜਾ ਖਿਲਵਾੜ ਕਰ ਰਹੇ ਹੋ, ਜਿਹੜਾ ਸਾਧਾਂ ਨੂੰ ਤੁਸੀਂ ਸ਼ਹਿ ਦੇ ਰਹੇ ਹੋ, ਤੁਹਾਡੇ ਲਈ ਬਹੁਤ ਹੀ ਮਾੜੀ ਗੱਲ ਆ। ਤੁਸੀਂ ਜਾਣ ਕੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਹੋ। ਤੇ ਸੋ ਅਸੀਂ ਤੁਹਾਨੂੰ ਇੱਕ ਤਾੜਨਾ ਵੀ ਕਰਨਾ ਚਾਹੁੰਦੇ ਆ, ਇਹ ਸਾਧ ਨੂੰ 2 ਦਿਨ ਦੇ ਵਿੱਚ ਵਿੱਚ ਜਾਂ ਤਾਂ ਮਾਫੀ ਮੰਗਾ ਦਿਓ, ਨਹੀਂ ਤਾਂ ਸਾਨੂੰ ਆ ਕੇ ਇਹਦੇ ਕੋਲੋਂ ਮਾਫੀ ਮੰਗਾਣੀ ਪੈਣੀ ਜੇ। ਵਾਹਿਗੁਰੂ ਜੀ ਕਾ ਖਾਲਸਾ।
ਗੱਲ ਸੁਣ ਲੈ, ਜੇ ਤੂੰ 2 ਦਿਨਾਂ ਦੇ ਵਿੱਚ ਆਪਣੇ ਗ੍ਰੰਥ ਦਾ ਨਾਂ ਨਾ ਬਦਲਿਆ, ਮਜਬੂਰਨ ਸਤਿਕਾਰ ਕਮੇਟੀ ਪੰਜਾਬ ਹੋਰ ਸਾਰੀਆਂ ਸਿੱਖ ਜਥੇਬੰਦੀਆਂ ਤੇਰੇ ਡੇਰੇ ਵਿੱਚ ਆਣ ਕੇ ਔਰ ਤੇਰੇ ਡਾਂਗ ਫੇਰਨਗੀਆਂ। ਸੋ ਸੰਗਤ ਜੀ, ਇੱਕ ਅਖੌਤੀ ਸਾਧ ਕੁਮਾਰ ਸੁਆਮੀ ਵੱਲੋਂ ਇੱਕ ਦਿੱਲੀ ਵਿੱਚ ਆਪਣਾ ਇੱਕ ਡੇਰਾ, ਜਿਸ ਬੰਦੇ ਨੇ ਆਪਣਾ ਇੱਕ ਡੇਰਾ ਬਣਾਇਆ ਗਿਆ, ਡੇਰੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਿਖਾਨਾ ਆਪਣਾ ਜਿਹੜਾ ਉਹਨੇ ਗ੍ਰੰਥ ਤਿਆਰ ਕੀਤਾ, ਉਸ ਗ੍ਰੰਥ ਦਾ ਨਾਂ ਰੱਖਿਆ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਿਖਾਨਾ। ਮਹਿਖਾਨੇ ਦਾ ਮਤਲਬ ਸ਼ਰਾਬਖਾਨਾ। ਇਦਾਂ ਦੇ ਜਿਹੜੇ ਅਖੌਤੀ ਸਾਧ ਆ, ਉਹ ਸਿੱਖਾਂ ਦੀਆਂ ਭਾਵਨਾ ਨਾਲ ਹਰ ਰੋਜ਼ ਖੇਲ ਰਹੇ ਆ। ਮੈਂ ਇਹ ਵੀਡੀਓ ਰਾਹੀਂ ਆਪਾਂ ਨੂੰ ਕਹਿਣਾ ਚਾਹੁੰਦਾ ਸਾਧ ਕੁਮਾਰ ਨੂੰ ਵੀ ਉਹ ਸਾਧਾ, ਗੱਲ ਸੁਣ ਲੈ, ਜੇ ਤੂੰ 2 ਦਿਨਾਂ ਦੇ ਵਿੱਚ ਆਪਣੇ ਗ੍ਰੰਥ ਦਾ ਨਾਂ ਨਾ ਬਦਲਿਆ, ਮਜਬੂਰਨ ਸਤਿਕਾਰ ਕਮੇਟੀ ਪੰਜਾਬ ਹੋਰ ਸਾਰੀਆਂ ਸਿੱਖ ਜਥੇਬੰਦੀਆਂ ਤੇਰੇ ਡੇਰੇ ਵਿੱਚ ਆਣ ਕੇ ਔਰ ਤੇਰੇ ਡਾਂਗ ਫੇਰਨਗੀਆਂ। ਤੂੰ 2 ਦਿਨ ਦਾ ਤੈਨੂੰ ਟਾਈਮ ਆ, ਤੈਨੂੰ 2 ਦਿਨ ਦੇ ਟਾਈਮ ਦੇ ਵਿੱਚ ਵਿੱਚ ਤੂੰ ਆਪਣਾ ਜਿਹੜਾ ਗ੍ਰੰਥ ਆ, ਕੋਈ ਵੀ ਆਪਣਾ ਨਾਂ ਤੂੰ ਰੱਖ ਸਕਦਾ, ਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਿਖਾਨਾ ਜਿਹੜਾ ਤੂੰ ਰੱਖਿਆ ਆ, ਇਹ ਸਾਰੇ ਸਿੱਖਾਂ ਦੀਆਂ ਭਾਵਨਾ ਨੂੰ ਬਹੁਤ ਠੇਸ ਪਹੁੰਚੀ ਆ। ਇਹ ਸਰਕਾਰਾਂ ਵੱਲੋਂ ਐਦਾਂ ਦੇ ਸਾਧ ਜਿਹੜੇ ਆ ਬੂਬਣੇ ਸਿੱਖਾਂ ਦੇ ਉੱਤੇ ਸਿਰਾਂ ਤੇ ਬਿਠਾਏ ਜਾਂਦੇ ਆ। ਫਿਰ ਆਉਂਦੇ ਸਮਾਂ 'ਚ ਸਿੱਖਾਂ ਦੇ ਇਹਨਾਂ ਵੱਲੋਂ ਜਿਹੜਾ ਦਿੱਲੀ ਵਿੱਚ ਕਤਲੇਆਮ ਕੀਤੇ ਜਾਂਦੇ ਆ। ਇਹ ਦਿੱਲੀ ਵਿੱਚ ਇੱਕ ਹੋਰ ਜਿਹੜਾ ਸੁਆਮੀ ਆ, ਆਪਣੇ ਆਪ ਨੂੰ ਕੁਮਾਰ ਸੁਆਮੀ, ਜਿਹਨੇ ਆਪਣਾ ਨਾਂ ਕੁਮਾਰ ਸੁਆਮੀ ਰੱਖਿਆ ਏ ਤੇ ਸਾਡੇ ਗੁਰੂ ਗ੍ਰੰਥ ਸਾਹਿਬ ਜੀ ਦਾ ਆਪਣਾ ਲਿਖਤੀ ਜਿਹੜਾ ਕੋਈ ਗ੍ਰੰਥ ਬਣਾਇਆ, ਉਹਦਾ ਨਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਿਖਾਨਾ ਲਾ ਕੇ ਸਾਰੇ ਸਿੱਖਾਂ ਦੇ ਮਤਲਬ ਦਿਲਾਂ ਦੇ ਬਹੁਤ ਡੂੰਘੀ ਸੱਟ ਮਾਰੀ ਆ। ਸਰਕਾਰ ਨੂੰ ਵੀ ਇਹ ਬੇਨਤੀ ਸਾਡੀ, ਸਰਕਾਰ ਨੂੰ ਵੀ ਇਹ ਕਹਿਣਾ ਆ ਵੀ ਸਰਕਾਰ ਇਸ ਜਿਹੜੇ ਹੈਗੇ ਸਾਧ ਨੂੰ, ਇਹਨੂੰ ਜਿਹੜੀ ਨੱਥ ਪਾਈ ਜਾਵੇ, ਇੱਥੇ ਜਿਹੜਾ ਬੇਅਦਬੀ ਦਾ ਜਿਹੜਾ ਪਰਚਾ ਕੀਤਾ ਜਾਵੇ। ਤੇ ਆਪਾਂ ਇਸ ਵੀਡੀਓ ਨੂੰ ਫੇਰ ਇੱਕ ਵਾਰੀ ਕਹਿੰਦੇ ਆ ਵੀ ਉਹ ਸਾਧਾ, ਤੇਰੇ ਡਾਂਗ ਬਹੁਤ ਫਿਰਨੀ ਆ। ਤਾਂ ਜਿਹੜਾ ਤੂੰ ਗੁਰੂ ਗ੍ਰੰਥ ਸਾਹਿਬ ਦੇ ਨਾਂ, ਸਾਡੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਂ ਵਰਤ ਕੇ ਤੂੰ ਲੋਕਾਂ ਨੂੰ ਠੱਗਣ ਨਹੀਂ ਆਇਆ। ਤੈਨੂੰ 2 ਦਿਨ ਦਾ ਟਾਈਮ ਦਿੰਨੇ ਆ, 2 ਦਿਨਾਂ ਵਿੱਚ ਜੇ ਨਾ ਆਪਣੇ ਗ੍ਰੰਥ ਦਾ ਨਾਂ ਚੇਂਜ ਕੀਤਾ, ਕੋਈ ਹੋਰ ਗ੍ਰੰਥ ਨਾ ਰੱਖਿਆ, ਮਜਬੂਰਨ ਸਾਨੂੰ ਦਿੱਲੀ ਆ ਕੇ ਤੇਰੇ ਡੇਰੇ ਦੀ ਭੰਨ ਤੋੜ। ਆਪਾਂ ਬਦਮਾਸ਼ ਨਹੀਂ ਕੋਈ ਵੀ ਜੇ ਗੱਲ ਕਰ ਰਹੇ ਆ, ਕਿਉਂਕਿ ਇਹ ਸਾਡੀਆਂ ਭਾਵਨਾ ਨੂੰ ਹਰ ਰੋਜ਼ ਮਤਲਬ ਕਰ ਰਹੇ ਆ, ਤੇ ਸਾਨੂੰ ਫਿਰ ਗੁੱਸਾ ਤਾਂ ਆਉਂਦਾ ਹੀ ਆ। ਫਿਰ ਹੁਣ ਗੱਲ ਇਹ ਆ ਕਿ ਆਪਾਂ ਜਿਹੜੀ ਗੱਲ ਕਰਦੇ ਆ, ਜੇ 2-3 ਦਿਨਾਂ ਵਿੱਚ ਨਾ ਇਸ ਬੰਦੇ ਨੇ ਆਪਣੇ ਜਿਹੜਾ ਨਾਂ ਗ੍ਰੰਥ ਦਾ ਚੇਂਜ ਕੀਤਾ, ਮਜਬੂਰਨ ਸਾਨੂੰ ਇਹਦੇ ਡੇਰੇ ਵਿੱਚ ਆ ਕੇ ਭੰਨ ਤੋੜ ਕਰਕੇ ਜੇ ਹੱਥੇ ਆਇਆ ਸਾਡੇ ਇਹਦੀਆਂ ਵੀ ਬੱਖੀਆਂ ਭੰਨਾਂਗੇ ਆਪਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਸੇਜ ਦੇਣਾ ਚਾਹੁੰਦਾ ਵਾਂ ਕਿ ਐਦਾਂ ਦੇ ਖੋਤੀ ਸਾਧਾਂ ਨੂੰ ਨਾ ਉਤਸ਼ਾਹ ਦਿਓ, ਨਾ ਸਾਡੇ ਸਿਰ ਤੇ ਬਿਠਾਓ। ਤੁਹਾਨੂੰ ਪਤਾ ਹੈ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਆ, ਸਰਬ ਸੁੱਚ ਮਾਲਕ ਆ, ਸਾਰੀ ਸ੍ਰਿਸ਼ਟੀ ਦਾ ਮਾਲਕ ਆ। ਤੁਸੀਂ ਉਹਦੇ ਨਾਮ ਦੇ ਨਾਲ ਜਿਹੜਾ ਖਿਲਵਾੜ ਕਰ ਰਹੇ ਹੋ, ਜਿਹੜਾ ਸਾਧਾਂ ਨੂੰ ਤੁਸੀਂ ਸ਼ਹਿ ਦੇ ਰਹੇ ਹੋ, ਤੁਹਾਡੇ ਲਈ ਬਹੁਤ ਹੀ ਮਾੜੀ ਗੱਲ ਆ। ਤੁਸੀਂ ਜਾਣ ਕੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਹੋ, ਤੇ ਸੋ ਅਸੀਂ ਤੁਹਾਨੂੰ ਇੱਕ ਤਾੜਨਾ ਵੀ ਕਰਨਾ ਚਾਹੁੰਦੇ ਆ, ਇਹ ਸਾਧ ਨੂੰ 2 ਦਿਨ ਦੇ ਵਿੱਚ ਵਿੱਚ ਜਾਂ ਤਾਂ ਮਾਫੀ ਮੰਗਾ ਦਿਓ, ਨਹੀਂ ਤਾਂ ਸਾਨੂੰ ਆ ਕੇ ਇਹਦੇ ਕੋਲੋਂ ਮਾਫੀ ਮੰਗਾਣੀ ਪੈਣੀ ਜੇ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ। ਗੱਲ ਸੁਣ ਲੈ, ਜੇ ਤੂੰ 2 ਦਿਨਾਂ ਦੇ ਵਿੱਚ ਆਪਣੇ ਗ੍ਰੰਥ ਦਾ ਨਾਂ ਨਾ ਬਦਲਿਆ, ਮਜਬੂਰਨ ਸਤਿਕਾਰ ਕਮੇਟੀ ਪੰਜਾਬ ਹੋਰ ਸਾਰੀਆਂ ਸਿੱਖ ਜਥੇਬੰਦੀਆਂ ਤੇਰੇ ਡੇਰੇ ਵਿੱਚ ਆਣ ਕੇ ਔਰ ਤੇਰੇ ਡਾਂਗ ਫੇਰਨਗੀਆਂ। ਸੋ ਸੰਗਤ ਜੀ, ਇੱਕ ਅਖੌਤੀ ਸਾਧ ਕੁਮਾਰ ਸੁਆਮੀ ਵੱਲੋਂ ਇੱਕ ਦਿੱਲੀ ਵਿੱਚ ਆਪਣਾ ਇੱਕ ਡੇਰਾ, ਜਿਸ ਬੰਦੇ ਨੇ ਆਪਣਾ ਇੱਕ ਡੇਰਾ ਬਣਾਇਆ ਗਿਆ, ਡੇਰੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਿਖਾਨਾ ਆਪਣਾ ਜਿਹੜਾ ਉਹਨੇ ਗ੍ਰੰਥ ਤਿਆਰ ਕੀਤਾ, ਉਸ ਗ੍ਰੰਥ ਦਾ ਨਾਂ ਰੱਖਿਆ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਿਖਾਨਾ। ਮਹਿਖਾਨੇ ਦਾ ਮਤਲਬ ਸ਼ਰਾਬਖਾਨਾ। ਇਦਾਂ ਦੇ ਜਿਹੜੇ ਅਖੌਤੀ ਸਾਧ ਆ, ਉਹ ਸਿੱਖਾਂ ਦੀਆਂ ਭਾਵਨਾ ਨਾਲ ਹਰ ਰੋਜ਼ ਖੇਲ ਰਹੇ ਆ। ਮੈਂ ਇਹ ਵੀਡੀਓ ਰਾਹੀਂ ਆਪਾਂ ਨੂੰ ਕਹਿਣਾ ਚਾਹੁੰਦਾ ਸਾਧ ਕੁਮਾਰ ਨੂੰ ਵੀ ਉਹ ਸਾਧਾ ਗੱਲ ਸੁਣ ਲੈ, ਜੇ ਤੂੰ 2 ਦਿਨਾਂ ਦੇ ਵਿੱਚ ਆਪਣੇ ਗ੍ਰੰਥ ਦਾ ਨਾਂ ਨਾ ਬਦਲਿਆ, ਮਜਬੂਰਨ ਸਤਿਕਾਰ ਕਮੇਟੀ ਪੰਜਾਬ ਹੋਰ ਸਾਰੀਆਂ ਸਿੱਖ ਜਥੇਬੰਦੀਆਂ ਤੇਰੇ ਡੇਰੇ ਵਿੱਚ ਆਣ ਕੇ ਔਰ ਤੇਰੇ ਡਾਂਗ ਫੇਰਨਗੀਆਂ। ਤੂੰ 2 ਦਿਨ ਦਾ ਤੈਨੂੰ ਟਾਈਮ ਆ, ਤੈਨੂੰ 2 ਦਿਨ ਦੇ ਟਾਈਮ ਦੇ ਵਿੱਚ ਵਿੱਚ ਤੂੰ ਆਪਣਾ ਜਿਹੜਾ ਗ੍ਰੰਥ ਆ, ਕੋਈ ਵੀ ਆਪਣਾ ਨਾਂ ਤੂੰ ਰੱਖ ਸਕਦਾ, ਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਿਖਾਨਾ ਜਿਹੜਾ ਤੂੰ ਰੱਖਿਆ ਆ, ਇਹ ਸਾਰੇ ਸਿੱਖਾਂ ਦੀਆਂ ਭਾਵਨਾ ਨੂੰ ਬਹੁਤ ਠੇਸ ਪਹੁੰਚੀ ਆ। ਇਹ ਸਰਕਾਰਾਂ ਵੱਲੋਂ ਐਦਾਂ ਦੇ ਸਾਧ ਜਿਹੜੇ ਆ ਬੂਬਣੇ ਸਿੱਖਾਂ ਦੇ ਉੱਤੇ ਸਿਰਾਂ ਤੇ ਬਿਠਾਏ ਜਾਂਦੇ ਆ। ਫਿਰ ਆਉਂਦੇ ਸਮਾਂ 'ਚ ਸਿੱਖਾਂ ਦੇ ਇਹਨਾਂ ਵੱਲੋਂ ਜਿਹੜਾ ਦਿੱਲੀ ਵਿੱਚ ਕਤਲੇਆਮ ਕੀਤੇ ਜਾਂਦੇ ਆ। ਇਹ ਦਿੱਲੀ ਵਿੱਚ ਇੱਕ ਹੋਰ ਜਿਹੜਾ ਸੁਆਮੀ ਆ, ਆਪਣੇ ਆਪ ਨੂੰ ਕੁਮਾਰ ਸੁਆਮੀ, ਜਿਹਨੇ ਆਪਣਾ ਨਾਂ ਕੁਮਾਰ ਸੁਆਮੀ ਰੱਖਿਆ ਏ ਤੇ ਸਾਡੇ ਗੁਰੂ ਗ੍ਰੰਥ ਸਾਹਿਬ ਜੀ ਦਾ ਆਪਣਾ ਲਿਖਤੀ ਜਿਹੜਾ ਕੋਈ ਗ੍ਰੰਥ ਬਣਾਇਆ, ਉਹਦਾ ਨਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਿਖਾਨਾ ਲਾ ਕੇ ਸਾਰੇ ਸਿੱਖਾਂ ਦੇ ਮਤਲਬ ਦਿਲਾਂ ਦੇ ਬਹੁਤ ਡੂੰਘੀ ਸੱਟ ਮਾਰੀ ਆ। ਸਰਕਾਰ ਨੂੰ ਵੀ ਇਹ ਬੇਨਤੀ ਸਾਡੀ, ਸਰਕਾਰ ਨੂੰ ਵੀ ਇਹ ਕਹਿਣਾ ਆ ਵੀ ਸਰਕਾਰ ਇਸ ਜਿਹੜੇ ਹੈਗੇ ਸਾਧ ਨੂੰ, ਇਹਨੂੰ ਜਿਹੜੀ ਨੱਥ ਪਾਈ ਜਾਵੇ, ਇੱਥੇ ਜਿਹੜਾ ਬੇਅਦਬੀ ਦਾ ਜਿਹੜਾ ਪਰਚਾ ਕੀਤਾ ਜਾਵੇ।
ਤੇ ਆਪਾਂ ਇਸ ਵੀਡੀਓ ਨੂੰ ਫੇਰ ਇੱਕ ਵਾਰੀ ਕਹਿੰਦੇ ਆ ਵੀ ਉਹ ਸਾਧਾ, ਤੇਰੇ ਡਾਂਗ ਬਹੁਤ ਫਿਰਨੀ ਆ। ਤਾਂ ਜਿਹੜਾ ਤੂੰ ਗੁਰੂ ਗ੍ਰੰਥ ਸਾਹਿਬ ਦੇ ਨਾਂ, ਸਾਡੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਂ ਵਰਤ ਕੇ ਤੂੰ ਲੋਕਾਂ ਨੂੰ ਠੱਗਣ ਨਹੀਂ ਆਇਆ, ਤੈਨੂੰ 2 ਦਿਨ ਦਾ ਟਾਈਮ ਦਿੰਨੇ ਆ। 2 ਦਿਨਾਂ ਵਿੱਚ ਜੇ ਨਾ ਆਪਣੇ ਗ੍ਰੰਥ ਦਾ ਨਾਂ ਚੇਂਜ ਕੀਤਾ, ਕੋਈ ਹੋਰ ਗ੍ਰੰਥ ਨਾ ਰੱਖਿਆ, ਮਜਬੂਰਨ ਸਾਨੂੰ ਦਿੱਲੀ ਆ ਕੇ ਤੇਰੇ ਡੇਰੇ ਦੀ ਭੰਨ ਤੋੜ। ਆਪਾਂ ਬਦਮਾਸ਼ ਨਹੀਂ ਕੋਈ ਵੀ ਜੇ ਗੱਲ ਕਰ ਰਹੇ ਆ, ਕਿਉਂਕਿ ਇਹ ਸਾਡੀਆਂ ਭਾਵਨਾ ਨੂੰ ਹਰ ਰੋਜ਼ ਮਤਲਬ ਕਰ ਰਹੇ ਆ ਤੇ ਸਾਨੂੰ ਫਿਰ ਗੁੱਸਾ ਤਾਂ ਆਉਂਦਾ ਹੀ ਆ। ਫਿਰ ਹੁਣ ਗੱਲ ਇਹ ਆ ਕਿ ਆਪਾਂ ਜਿਹੜੀ ਗੱਲ ਕਰਦੇ ਆ, ਜੇ 2-3 ਦਿਨਾਂ ਵਿੱਚ ਨਾ ਇਸ ਬੰਦੇ ਨੇ ਆਪਣੇ ਜਿਹੜਾ ਨਾਂ ਗ੍ਰੰਥ ਦਾ ਚੇਂਜ ਕੀਤਾ, ਮਜਬੂਰਨ ਸਾਨੂੰ ਇਹਦੇ ਡੇਰੇ ਵਿੱਚ ਆ ਕੇ ਭੰਨ ਤੋੜ ਕਰਕੇ ਜੇ ਹੱਥੇ ਆਇਆ ਸਾਡੇ ਇਹਦੀਆਂ ਵੀ ਬੱਖੀਆਂ ਭੰਨਾਂਗੇ ਆਪਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਸੇਜ ਦੇਣਾ ਚਾਹੁੰਦਾ ਵਾਂ ਕਿ ਐਦਾਂ ਦੇ ਖੋਤੀ ਸਾਧਾਂ ਨੂੰ ਨਾ ਉਤਸ਼ਾਹ ਦਿਓ, ਨਾ ਸਾਡੇ ਸਿਰ ਤੇ ਬਿਠਾਓ। ਤੁਹਾਨੂੰ ਪਤਾ ਹੈ, ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਆ, ਸਰਬ ਸੁੱਚ ਮਾਲਕ ਆ, ਸਾਰੀ ਸ੍ਰਿਸ਼ਟੀ ਦਾ ਮਾਲਕ ਆ। ਤੁਸੀਂ ਉਹਦੇ ਨਾਮ ਦੇ ਨਾਲ ਜਿਹੜਾ ਖਿਲਵਾੜ ਕਰ ਰਹੇ ਹੋ, ਜਿਹੜਾ ਸਾਧਾਂ ਨੂੰ ਤੁਸੀਂ ਸ਼ਹਿ ਦੇ ਰਹੇ ਹੋ, ਤੁਹਾਡੇ ਲਈ ਬਹੁਤ ਹੀ ਮਾੜੀ ਗੱਲ ਆ। ਤੁਸੀਂ ਜਾਣ ਕੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਹੋ। ਤੇ ਸੋ ਅਸੀਂ ਤੁਹਾਨੂੰ ਇੱਕ ਤਾੜਨਾ ਵੀ ਕਰਨਾ ਚਾਹੁੰਦੇ ਆ, ਇਹ ਸਾਧ ਨੂੰ 2 ਦਿਨ ਦੇ ਵਿੱਚ ਵਿੱਚ ਜਾਂ ਤਾਂ ਮਾਫੀ ਮੰਗਾ ਦਿਓ, ਨਹੀਂ ਤਾਂ ਸਾਨੂੰ ਆ ਕੇ ਇਹਦੇ ਕੋਲੋਂ ਮਾਫੀ ਮੰਗਾਣੀ ਪੈਣੀ ਜੇ। ਵਾਹਿਗੁਰੂ ਜੀ ਕਾ ਖਾਲਸਾ।